ਕੀ ਹੋਇਆ ਸੀ ਦੇਰ ਰਾਤ?
ਦੇਰ ਰਾਤ ਸਰ 8:15 ਵਜੇ ਦੇ ਕਰੀਬ ਕਰੀਬ ਅਸੀਂ ਆਪਣੀ ਫੈਕਟਰੀ ਗਏ ਸੀਗੇ। ਮੈਂ ਆਪਣੀ ਡਿਊਟੀ ਕਰਦਾ ਤੇ ਮੇਰੇ ਫਾਦਰ ਸਾਹਿਬ ਉੱਥੇ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ ਤੇ ਮੇਰੇ ਫਾਦਰ ਸਾਹਿਬ ਉੱਥੇ ਫੋਨ ਭੁੱਲ ਆਏ ਸੀ। ਮੇਰਾ ਬ੍ਰਦਰ ਤੇ ਮੇਰੇ ਫਾਦਰ ਸਾਹਿਬ ਮੇਰੇ ਨਾਲ ਗਏ ਸੀਗੇ ਫੋਨ ਲੈਣ ਦੇ ਲਈ ਤੇ ਲਗਭਗ 8:15, 18 ਤੇ ਮੈਂ ਆਪਣੀ ਕੰਪਨੀ ਅਨਲੋਕ ਕੀਤੀ ਤੇ ਬਾਈਕ ਅੰਦਰ ਕੀਤੀ ਤੇ ਅਸੀਂ 10 ਕੁ ਮਿੰਟ ਰੈਸਟ ਕਰ ਲਈ, ਗੇਟ ਤੇ ਖੜ ਗਏ ਤੇ ਕੁਛ ਕੁ 10 ਤੋਂ 12 ਜਾਣੇ ਮੁੰਡੇ ਆਏ ਐਕਟਿਵਾ ਤੇ ਮੋਟਰਸਾਈਕਲ ਤੇ ਸਵਾਰੀ। ਉਹਨਾਂ ਨੇ ਸਾਡੇ ਧਿਆਨ ਦੇ ਸਾਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਤਾ ਤੇ ਮੇਰੇ ਬ੍ਰਦਰ ਦੀ ਚਾਂਦੀ ਦੀ ਚੈਨ ਵੀ ਲੈ ਕੇ, ਮੇਰੇ ਕੋਲ 30,000 ਕੈਸ਼ ਸੀਗੀ, ਉਹ ਵੀ ਲੈ ਗਏ।
ਜਿਹੜੇ ਨੌਜਵਾਨ ਆਏ ਸੀ, ਇਹ ਕਿੰਨੇ ਨੌਜਵਾਨ ਸੀ, ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਤੇਜ਼ਧਾਰ ਹਥਿਆਰ ਸੀਗੇ, ਕਿਰਪਾਨਾਂ ਸੀਗੀਆਂ ਸਰ, ਰੋੜਾਂ ਸੀਗੀਆਂ ਉਹਨਾਂ ਕੋਲ ਹੀ ਤੇ ਮੇਰੇ ਸਿਰ ਦੇ ਵਿੱਚ ਮਾਰੀ ਰੋੜ, ਮੈਂ ਯਾਨੀ ਕਿ ਮੈਨੂੰ ਚੱਕਰ ਆ ਕੇ ਮੈਂ ਗਿਰ ਗਿਆ ਸੀਗਾ, ਬੇਹੋਸ਼ ਹੋ ਗਿਆ ਸੀਗਾ ਜੀ। ਤੇ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਨੇ ਚੱਕ ਚੱਕ ਮਾਰਿਆ ਤੇ ਮੇਰੇ ਬ੍ਰਦਰ ਦੇ ਟਾਂਕੇ ਲੱਗੇ ਨੇ, 5 ਤੋਂ 7 ਟਾਂਕੇ ਲੱਗੇ ਨੇ ਇਹਦੇ ਸਿਰ ਵਿੱਚ ਹੀ।
ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਪੁਲਿਸ ਕੰਪਲੇਂਟ ਸਰ ਰਾਤ ਦੀ ਕੀਤੀ ਹੋਈ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕੀ ਕਹਿ ਰਹੇ ਨੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਨੇ ਵੀ ਤੁਹਾਨੂੰ 3:30 ਵਜੇ ਦੇ ਕਰੀਬ ਕਰੀਬ ਬੁਲਾਵਾਂਗੇ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਚਲੋ।
ਮਾਮਲਾ ਆਇਆ ਸੀ ਦੇਰ ਰਾਤ ਫੈਕਟਰੀ ਦੇ ਬਾਹਰ ਕੁਝ ਨੌਜਵਾਨ ਆ ਕੇ ਇੱਕ ਬਜ਼ੁਰਗ ਦੇ ਉੱਪਰ ਮਾਰ ਕੁੱਟ ਕਰ ਰਹੇ ਸੀ, ਕੀ ਸੀਗਾ ਸਰ ਮਾਮਲਾ?
ਹਰਸ਼ਦੀਪ son of Shavinder Singh ਵਾਸੀ ਨੇ ਦਰਖਾਸਤ ਲਿਖਾਈ ਸੀ ਕਿ ਮੇਰੇ ਚਾਚੇ ਦੇ ਲੜਕੇ ਔਰ ਮੇਰੇ ਭਰਾ ਨੂੰ ਕੁਝ ਅਣਪਛਾਤੇ ਬੰਦੇ ਸੱਟਾਂ ਮਾਰ ਗਏ, ਜਿਸ ਸੰਬੰਧੀ ਮੌਕੇ ਪਰ ਜਾ ਕੇ ਪੜਤਾਲ ਕੀਤੀ ਗਈ ਸੀ ਤੇ ਪੜਤਾਲ ਕਰਨ ਤੋਂ ਇਹ ਪਾਇਆ ਗਿਆ ਕਿ ਦੋਨਾਂ ਦੇ ਆਪਸ ਵਿੱਚ ਰੰਜਿਸ਼ਬਾਜੀ ਸੀ ਲੜਾਈ ਸੰਬੰਧੀ, ਜਿਸ ਸੰਬੰਧੀ ਐਮਆਰਆਰ ਲਿਆ ਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਉਹਨਾਂ ਨੇ ਹਰਸ਼ਦੀਪ ਨੇ ਇੱਕ ਹੋਰ ਐਲੀਗੇਸ਼ਨ ਲਾਇਆ, ਕੋਈ 30,000 ਰੁਪਏ ਦਾ ਜ਼ਿਕਰ ਕੀਤਾ ਸੀ, ਉਸ ਤੋਂ ਬਾਅਦ ਇੱਕ ਚੈਨੀ ਦਾ ਵੀ ਜ਼ਿਕਰ ਕੀਤਾ ਜੋ ਕਿ ਉਹ ਲੁੱਟ ਕੇ ਲੈ ਗਏ ਨੇ।
ਉਸ ਸੰਬੰਧੀ ਇਹਨਾਂ ਨੇ ਕੰਪਲੇਂਟ ਵਿੱਚ ਜ਼ਰੂਰ ਲਿਖਾਇਆ ਵੀ 30,000 ਰੁਪਇਆ ਉਹਨਾਂ ਨੇ ਖੋਇਆ, ਪਰ ਇਸ ਦੀ ਪੜਤਾਲ ਕਰਕੇ ਜੈਸੀ ਸੂਰਤ ਹੋਈ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਤੇ ਸਰ, ਕੋਈ ਰਾਉਂਡ ਅਪ ਕੀਤੇ ਗਏ ਨੌਜਵਾਨ ਜਿਹੜੇ ਆਏ ਸੀ?
ਇਹਨਾਂ ਵਿੱਚ ਅਜੇ ਤੱਕ ਇਹਨਾਂ ਦੀ ਗ੍ਰਿਫਤਾਰੀ ਬਾਕੀ ਹੈ।
ਠੀਕ ਹੈ।
ਜਲਦੀ ਗ੍ਰਿਫਤਾਰ ਕਰਕੇ ਲੈ ਜਾਂਦੇ ਹਾਂ।
ਫਿਰ ਕਾਰਵਾਈ ਕੀਤੀ ਜਾਊਗੀ ਸਰ?
ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਹੋਊਗੀ ਉਹ ਕੀਤੀ ਜਾਵੇ।